ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਾਜੋਕੇ, ਤਹਿਸੀਲ ਪੱਟੀ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਇਸ ਕਰੋ ਦੋਸਤੋ ਪਹਿਲਾਂ ਵੀ ਆਪਾਂ ਦੋ ਵੀਡੀਓ ਪਾਈਆਂ ਸੀ, ਖਾਸ ਵਿਜ਼ਿਟ ਤੁਸੀਂ ਪਿੰਡ ਰਾਜੋਕੇ ਕਰਨੀ ਆ। ਅਮਰਕੋਟ ਅੱਡੇ ਤੋਂ ਲਾਖਣਾ ਪਿੰਡ ਤੇ ਲਾਖਣੇ ਤੋਂ ਅਗਲਾ ਪਿੰਡ ਦੋਸਤੋ ਰਾਜੋਕੇ ਆ। ਠੀਕ ਆ ਜੀ। ਸੋ ਬਿਲਕੁਲ ਡਰੇਨ ਵੀ ਨਾਲ ਆ ਜਾਂਦੀ ਹੈ ਦੋਸਤੋ, ਬਾਰਡਰ ਤੋਂ ਵੀ ਥੋੜੀ ਦੂਰੀ ਹੈਗੀ ਹੈ, ਹਿੰਦੁਸਤਾਨ ਪਾਕਿਸਤਾਨ ਬਾਰਡਰ ਵੀ ਥੋੜੀ ਦੂਰੀ ਤੇ ਹੈਗਾ ਤੇ ਬਿਲਕੁਲ ਬਾਰਡਰ ਦੇ ਨਾਲ ਨਾਲ ਲੱਗਦੇ ਜਿਹੜੇ ਦੋਸਤੋ ਇਹ ਪਿੰਡ ਹੈਗੇ ਆ। ਅੱਜ ਇਸ ਵੀਡੀਓ ਦੇ ਵਿੱਚ ਚਾਰ ਨਗ ਤੁਹਾਨੂੰ ਦਿਖਾ ਦਾਂਗੇ ਤੇ ਇੱਕ ਤੋਕੜ ਮੱਝ ਕੋਈ ਵੀਰ ਮੰਨ ਸਕਦਾ, ਝੋਟੀ ਮੰਨ ਸਕਦਾ, ਇਹ ਦਿਖਾ ਦਾਂਗੇ। ਇੱਕ ਮੱਝ ਬਿਲਕੁਲ ਤਿਆਰੀ ਦੇ ਉੱਤੇ ਆ, ਗੱਭਣ ਆ, ਦਿਨ ਹਜੇ ਲੈ ਜਾਂਦੀ ਹੈ ਸੂਣ ਦੇ ਵਿੱਚ, ਤੇ ਦੋ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਤੁਹਾਨੂੰ ਮੱਝਾਂ ਦਿਖਾ ਦਾਂਗੇ। ਐਨੀਮਲ ਦੋਸਤੋ ਹਰ ਵਾਰ ਇੱਕ ਰਿਕੁਐਸਟ ਹੁੰਦੀ, ਜਿਹੜਾ ਪਸੰਦ ਆਊਗਾ ਤਸੱਲੀ ਤੁਸੀਂ ਕਰਨੀ ਆ। ਪੁੱਛ ਆਪਾਂ ਲਵਾਂਗੇ ਵੀਰ ਤੋਂ ਕੀ ਰਿਕਾਰਡ ਹੈਗਾ, ਕੀ ਭਾਅ ਪੜਤਾ, ਕੀ ਮੁੱਲ ਰਹੂਗਾ, ਕੀ ਦੁੱਧ ਥੱਲੇ ਹੈਗਾ ਸੂਏ ਸਵਾਏ ਪਸ਼ੂ ਦੇ ਥੱਲੇ। ਬਾਕੀ ਤਸੱਲੀ ਤੁਸੀਂ ਕਰਨੀ। ਅੱਜ ਤੇਈ ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਸ਼ਾਮ ਦੇ ਚਾਰ ਵਜੇ ਦਾ ਸਮਾਂ ਹੈਗਾ। ਐਨੀਮਲ ਦੋਸਤੋ ਚਾਰੇ ਵਧੀਆ ਨੇ, ਰੇਟ ਭਾਅ ਪੜਤਾ ਜਿਹੜਾ ਉਸ ਤੋਂ ਜ਼ਿਆਦਾ ਵਧੀਆ ਹੈਗਾ, ਜਾਇਜ਼ ਅਤੇ ਵਾਜਬ ਰੇਟ ਆ। ਪਹਿਲਾਂ ਵੀ ਵੀਡੀਓ ਪਾਈਆਂ ਨੇ, ਵਾਜਬ ਜਾਇਜ਼ ਰੇਟ ਆ, ਤੇ ਅੱਜ ਵੀ ਉਮੀਦ ਵੀ ਕਰਦੇ ਆ। ਬਾਕੀ ਚੀਜ਼ ਦੇ ਹਿਸਾਬ ਨਾਲ ਜੇਕਰ ਤੁਸੀਂ ਦੇਖੋਗੇ ਤਾਂ ਮੁੱਲ ਵੀ ਬਿਲਕੁਲ ਰੇਟ ਪੜਤਾ ਵੀ ਬਿਲਕੁਲ ਜਾਇਜ਼ ਹੋਊਗਾ, ਵਾਜਬ ਹੋਊਗਾ। ਆਓ ਕਰਦੇ ਹਾਂ ਗੱਲਬਾਤ ਆਪਾਂ ਵੀਰ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ, ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦਾ।
ਹੋਰ ਭਰਾ ਦੇ ਕੀ ਹਾਲ ਚਾਲ ਨੇ?
ਚੜ੍ਹਦੀ ਕਲਾ ਜੀ, ਠੀਕ ਠਾਕ ਜੀ।
ਠੀਕ ਆ। ਅੱਛਾ, ਇੱਕ ਵੀਰ ਜੀ ਆਪਣਾ ਨਾਮ ਜਿਹੜਾ ਭੈਣ ਭਰਾ ਸਾਰਿਆਂ ਨੂੰ ਸਰੋਤਿਆਂ ਨੂੰ ਜ਼ਰੂਰ ਦੱਸ ਦਈਏ।
ਨਾਮ ਆਪਣਾ ਹੈਗਾ ਜੀ ਸ਼ਮਸ਼ੇਰ ਸਿੰਘ, ਪਿੰਡ ਰਾਜੋਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂ, ਠੀਕ ਆ।
ਇਹ ਬਾਰਡਰ ਦੇ ਉੱਤੇ ਆ ਪਿੰਡ ਜੀ। ਅਮਰਕੋਟ ਵੀ ਆਪਾਂ ਨੂੰ ਲਾਗੇ ਪੈਂਦਾ ਵਾ, ਖਾਲੜਾ ਵੀ ਇੱਧਰੋਂ ਆਪਾਂ ਨੂੰ ਲਾਗੇ ਪੈ ਜਾਂਦਾ ਤੇ ਭਿੱਖੀਵਿੰਡ ਵੀ ਲਾਗੇ ਹੀ ਪੈਂਦਾ ਜੀ।
ਆ ਬਿਲਕੁਲ।
ਹਾਂਜੀ
ਤੇ ਖੇਮਕਰਨ ਦੀ ਦੂਰੀ ਵੀ ਰਹਿ ਗਈ ਕਿੰਨੀ? ਅੱਠ ਸੱਤ ਕਿਲੋਮੀਟਰ ਹੀ ਆ,
ਹਾਂ, ਦਸ ਕਿਲੋਮੀਟਰ ਦੀ ਖੇਮਕਰਨ ਦੀ ਦੂਰੀ ਆ ਜੀ।
ਦਸ ਕਿਲੋਮੀਟਰ ਦੀ।
ਹਾਂਜੀ ਹਾਂਜੀ
ਤੇ ਸ਼ਮਸ਼ੇਰ ਭਰਾ ਪਸ਼ੂ ਆ, ਮਤਲਬ ਕਿ ਵਿਕਰੀ ਵਾਲੇ ਪਸ਼ੂ ਆਉਂਦੇ ਰਹੇ ਆ ਤੇ ਕੰਮ ਵਧੀਆ ਚੱਲੀ ਗਿਆ।
ਹਾਂਜੀ ਹਾਂਜੀ ਬਹੁਤ ਵਧੀਆ ਜੀ।
ਠੀਕ
ਆ ਜਾਂਦਾ ਕੋਈ ਇੱਕ ਦੋ ਰੋਜ਼ ਦੇ ਮੰਨ ਲਓ ਵੀ ਚੱਲੀ ਜਾਂਦਾ ਕੰਮ, ਤੇ ਵੀਡੀਓ ਇਸ ਤਰ੍ਹਾਂ ਫਿਰ ਲੇਟ ਹੋ ਜਾਂਦੀ ਕਈ ਵਾਰੀ।
ਹੂੰ ਠੀਕ ਆ ਜੀ, ਠੀਕ ਆ। ਨਹੀਂ ਕੋਈ ਗੱਲ ਨਹੀਂ।
ਹਾਂਜੀ ਹਾਂਜੀ
ਅੱਜ ਚਾਰ ਨਗ ਦਿਖਾ ਦਈਏ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਆ ਗਈ ਆ, ਗੱਭਣ ਵੀ ਆ ਗਈ ਆ, ਸੋਏ ਸੋਏ ਵੀ ਆ ਗਈ, ਇੱਕ ਤੋਕੜ ਵੀ ਲੈ ਜਾਂਦੀ ਆ।
ਕੋਈ ਦੂਜੇ। ਹਾਂਜੀ ਹਾਂਜੀ
ਠੀਕ ਆ। ਤੇ ਸਭ ਤੋਂ ਪਹਿਲਾਂ ਸ਼ਮਸ਼ੇਰ ਬਾਈ ਤੋਕੜ ਤੋਂ ਸਟਾਰਟ ਹੀ ਕਰ ਲਈਏ।
ਇਹ ਤੋਂ ਕਰ ਲਓ ਭਾਜੀ।
ਠੀਕ ਆ। ਮੱਝ ਦੋਸਤੋ ਕੋਈ ਵੀਰ ਝੋਟੀ ਮੰਨ ਲਏ, ਕਿਉਂਕਿ ਮੈਂ ਤੁਹਾਨੂੰ ਦੱਸ ਦਿੰਦਾ ਵੀ ਸੂਆ ਦੂਜਾ ਹੀ ਹੋਊਗੀ ਨਾ, ਇਹ ਦੂਜਾ ਸੂਆ ਹੀ ਸੂਈ ਆ।
ਦੂਜਾ ਸੂਆ ਜੀ ਇਹ।
ਤੇ ਤੋਕੜ ਆ ਕੇ ਗੱਭਣ ਦਾ ਪੁੱਛ ਲੈਨੇ। ਸ਼ਮਸ਼ੇਰ ਬਾਈ ਗੱਭਣ ਕਿੰਨੇ ਕੁ ਦਿਨਾਂ ਦੇ ਅੱਗੇ ਏ ਆਈ ਹੋਈ ਆ ਜਾਂ ਜੰਪ ਹੋਈ ਆ?
ਇਹ ਨਾ ਜੀ ਭਾਜੀ ਮਾਤਾ ਹੀ ਹੁਣ ਮਗਰ ਤੇ ਬੱਚਾ ਸੀ ਜਿਹੜਾ ਉਹਨਾਂ ਦਾ, ਉਹ ਚਲ ਗਿਆ ਬਾਹਰ।
ਹਾਂ ਹਾਂਜੀ
ਉਦੋਂ ਪਹਿਲਾਂ ਤਾਂ ਉਹਨਾਂ ਭਰਾਇਆ ਸੀ ਟੀਕਾ, ਤੇ ਟੀਕੇ ਤੇ ਤਾਂ ਨਹੀਂ ਖਲੋਤੀ ਇਹ।
ਆ ਹਾਂਜੀ
ਦੋ ਵਾਰੀ ਟੀਕਾ ਭਰਾਇਆ ਉਹਨਾਂ, ਖਲੋਤੀ ਨਹੀਂ। ਹੁਣ ਇਹ ਮਾਲੀ ਤੋਂ ਕ੍ਰਾਸ ਹੋਈ ਆ ਮੱਝ, ਤੇ ਪੱਚੀ ਦਿਨ ਹੋ ਗਏ ਨੇ ਇਹਨੂੰ।
ਮਾਲੀ ਤੋਂ ਆ
ਅੱਗੋਂ ਕਿਸੇ ਦੀ ਕਿਸਮਤ ਆ, ਬਾਕੀ ਮੇਰੇ ਹਿਸਾਬ ਨਾਲ ਤਾਂ ਚਲੋ ਗੁਰੂ ਸਾਹਿਬ ਕੇ ਕਿਰਪਾ ਕਰਨਗੇ ਵੀ ਐਤਕੀ ਜਿਹੜਾ ਵੀ ਐਤਕੀ ਚਾਂਸ ਇਹਦੇ ਹੈਗੇ ਆ।
ਸਹੀ ਹੈ,
ਹਾਂਜੀ, ਤੇ ਜੇ ਮੰਨ ਲਓ ਗੱਭਣ ਹੋ ਜੇ ਤੇ ਫਿਰ ਤਾਂ ਵਾਰੇ ਨਿਆਰੇ ਹੋ ਜਾਣੇ।
ਬਿਲਕੁਲ ਬਿਲਕੁਲ।
ਝੋਟੀ ਤੁਹਾਨੂੰ ਪਤਾ ਏਡੀ ਲੱਭਦੀ, ਕੱਦ ਕਾਠ ਵੇਖੋ ਕਿੱਡਾ ਤਗੜਾ।
ਬਾਕੀ ਦੋਸਤੋ ਪੂਰੀ ਟੌਪ ਦੀ ਕਵਾਂਗੇ ਵੀ ਟੌਪ ਦੀ ਝੋਟੀ ਆ। ਦੂਜਾ ਸੂਆ ਮਤਲਬ ਕਿ ਹੁਣ ਦੂਜੇ ਸੂਏ ਚੱਲਦੀ ਵੀ ਕਿ ਤੀਜੇ ਸੂਏ ਲਈ ਗੱਭਣ ਇਹ, ਮਤਲਬ ਗੱ- ਮਤਲਬ ਕਿ ਜੰਪ ਹੋਈ ਆ ਤੀਜੇ ਸੂਏ ਲਈ
ਹਾਂਜੀ ਹਾਂਜੀ, ਦੋ ਦੋ ਸੂਏ ਸੂਪੀ ਮੰਨ ਲਓ, ਤੀਜੇ ਸੂਏ ਲਈ ਹੁਣ ਇਹਨੂੰ ਸੂਈ ਨੂੰ ਹੋ ਗਏ ਭਾਜੀ, ਉਹ ਤਾਂ ਚਾਰ ਮਹੀਨਿਆਂ ਦੇ ਗਾੜੀ ਪੰਜ ਮੰਨ ਲਈਏ ਆਪਾਂ ਵੀ ਪੰਜ ਮਹੀਨੇ ਨੂੰ ਸੂਈ ਨੂੰ ਹੋ ਗਏ ਆ।
ਗਾਂ ਬਣੀ। ਹਾਂਜੀ।
ਦੁੱਧ ਇਹਦੇ ਥੱਲੇ ਪੱਕਾ ਜਿਹੜਾ ਕੰਡੇ ਵਾਲਾ ਛੇ ਕਿਲੋ ਦੁੱਧ ਹੋਊਗਾ, ਦੋਵੇਂ ਟਾਈਮ ਮਿਲਦੀ ਆ ਪਹਾੜੇ ਤੇ, ਤੇ ਕੋਈ ਟੀਕਾ ਨਹੀਂ ਲੈਂਦੀ, ਕੋਈ ਕੁਛ ਨਹੀਂ ਗਾ, ਥਾਪੀ ਮਾਰ ਕੇ ਇਸ ਤਰ੍ਹਾਂ ਹੀ ਥੱਲੇ ਬਹਿ ਜਾਈਦਾ ਤੇ ਆਪਦੀ ਕੋਈ ਜਿਸ ਤਰ੍ਹਾਂ ਮਰਜ਼ੀ ਆਪਦੀ ਤਸੱਲੀ ਕੋਈ ਕਰਕੇ ਦੋ ਟਾਈਮ ਚਾਰ ਟਾਈਮ ਜਿੰਨਾ ਵੀ ਆਪਦਾ।
ਅੱਛਾ। ਹੂੰ। ਠੀਕ ਆ, ਤਸੱਲੀ ਕਰੇ।
ਤੇ ਛੇ ਕਿਲੋ ਦੁੱਧ ਪੱਕਾ ਜਿਹੜਾ ਤੇ ਥੱਲੇ ਕੰਡੇ ਵਾਲਾ ਦੁੱਧ ਹੈਗਾ।
ਠੀਕ ਆ, ਠੀਕ ਹੈ ਜੀ।
ਹਾਂਜੀ,
ਛੇ ਕਿਲੋ ਦੋਸਤੋ ਦੁੱਧ ਜਿਹੜਾ ਬਿਲਕੁਲ ਕਲੀਅਰ ਥੱਲੇ ਜਿਹੜਾ ਛੇ ਕਿਲੋ ਦੁੱਧ ਆ, ਦੋਵੇਂ ਡੰਗ ਮਿਲਦੀ ਆ, ਕੋਈ ਟੀਕਾ ਨਹੀਂ, ਕੋਈ ਟੱਲਾ ਨਹੀਂ। ਪਹਾੜੇ ਤੇ ਚਾੜ ਤੇ ਤੁਸੀਂ ਜਿਹੜੀ ਆ ਵੰਡੇ ਤੇ ਤੁਸੀਂ ਇਹਨੂੰ ਚਵਾਈ ਕਰ ਸਕਦੇ ਹੋ। ਹਾਈਟ ਕੱਦ ਬਹੁਤ ਵੱਡਾ, ਹਾਈਟ ਕੱਦ ਤੁਸੀਂ ਵੇਖੋਗੇ, ਪਿੱਠ ਪੁੜਾ ਵੇਖੋਗੇ ਵੀ ਜੇ ਸੱਜਰ ਬਈ ਸ਼ਮਸ਼ੇਰ ਵੀਰ ਜੇ ਸੱਜਰ ਹੁੰਦੀ ਨਾ ਮੈਂ ਆ ਤਾਂ ਵੀ ਚੰਗਾ ਖਾਸਾ ਰੇਟ ਉਹਦਾ ਹੋਣਾ ਸੀਗਾ।
ਲੇਵਾ ਵੀ ਵੇਖੋ। ਮੈਂ ਨਾ ਭਾਜੀ ਇਹ ਮੱਝ ਸੱਜਰ ਹੋਵੇ ਨਾ ਤੇ ਘੱਟ ਤੋਂ ਘੱਟ ਵੀ ਪਝੱਤਰ ਹਜ਼ਾਰ ਅੱਸੀ ਹਜ਼ਾਰ ਰੁਪਈਏ ਦੀ ਮੱਝ ਆ ਇਹ।
ਹਾਂ, ਨਾਰਮਲ ਜੀ, ਇਹ ਤਾਂ ਘੱਟ ਤੋਂ ਘੱਟ ਰੇਂਜ ਆ ਵੀ ਬਿਲਕੁਲ ਜਿਹੜੀ ਵੀ ਘੱਟ ਤੋਂ ਘੱਟ।
ਹਾਂਜੀ ਹਾਂਜੀ, ਫਿਰ ਇਹਦਾ ਲੇਵਾ ਵੇਖੋ, ਲੇਵਾ ਸਾਰੇ ਪਛਾਣ ਨੂੰ ਆ, ਤੇ ਥਣ ਲੇਵਾ ਵੇਖੋ ਕਿੱਡਾ ਵਧੀਆ ਲੱਗਾ ਹੈਗਾ ਇਹਨੂੰ।
ਬਿਲਕੁਲ। ਸੋ ਬਾਕੀ ਥਣ ਥੁਣ ਜਿਹੜਾ ਦੋਸਤੋ ਪੂਰਾ ਵਧੀਆ, ਠੀਕ ਆ। ਸਪੇਸ ਵੀ ਤੁਸੀਂ ਵੇਖੋਗੇ ਪੂਰੀ ਆ, ਠੀਕ ਆ।
ਹਾਂਜੀ,
ਤੇ ਪਸ਼ੂ ਥੋੜਾ ਜਿਹਾ ਡਰਦਾ ਜ਼ਰੂਰਤ, ਘਰੋਂ ਕਈ ਨਾ ਪਸ਼ੂ ਬਹੁਤ ਘੱਟ ਨਿਕਲਿਆ, ਘਰੋਂ ਪਸ਼ੂ ਬਹੁਤ ਘੱਟ ਨਿਕਲਦੇ ਆ।
ਉਹ ਭਾਜੀ ਨਾ ਕੱਢਿਆ ਹੀ ਨਹੀਂ ਬਾਹਰ ਉਹਨਾਂ ਉਹਨਾਂ ਕੱਢਿਆ ਹੀ ਨਹੀਂ ਬਾਹਰ।
ਤੇ ਅੱਛਾ ਵੀਰ, ਇਹ ਹੁਣ ਤੋਕੜ ਆ, ਪੱਚੀਆਂ ਦਿਨਾਂ ਦੀ ਤੁਸੀਂ ਅੱਗੇ ਅੱਗੇ ਜੰਪ ਹੋਈ ਆ, ਮਾਲੀ ਤੋਂ ਬਣੀ ਆ।
ਹਾਂ ਹਾਂਜੀ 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 ਹਾਂਜੀ,
ਚਲੋ ਜੇ ਨਿਕਲ ਆਉਂਦੀ ਅਗਲੇ ਦੀ ਕਿਸਮਤ, ਲੱਕ ਅਗਲੇ ਦਾ।
ਕਿਸਮਤ ਆ ਜੀ। ਹਾਂਜੀ,
ਤੇ ਅੱਜ ਆਪਾਂ ਕੀ ਮੁੱਲ ਰਹੂਗਾ, ਦੇ ਲੈ ਕੀ ਕਰਾਂਗੇ?
ਇਹ ਆਪਣੇ ਕੋਲੇ ਅੱਜ ਹੀ ਸੰਧੂ ਸਾਹਿਬ ਆਈ ਆ।
ਹਾਂਜੀ
ਚਲੋ ਜੇ ਤਾਂ ਚਾਰ ਕੁ ਦਿਨ ਰਹਿ ਗਈ ਫਿਰ ਤਾਂ ਦੁੱਧ ਉਤਰੂਗੀ, ਤੋਰਾਂਗੇ ਦੁੱਧ ਤੋਂ ਕੋਈ ਅੱਠ ਦਸ ਕਿਲੋ ਦੁੱਧ ਚੋਵਾਂਗੇ ਥੱਲਿਓਂ।
ਹਾਂਜੀ, ਬਿਲਕੁਲ ਠੀਕ ਹੈ ਜੀ।
ਤੇ ਅੱਜ ਜਿਹੜਾ ਰੇਟ ਇਹਦਾ ਹੈਗਾ ਵਾ ਬਿਲਕੁਲ ਜਾਇਜ਼ ਆ ਆਪਣਾ, ਕਿਉਂ ਆਪਾਂ ਫਿਕਸ ਹੀ ਕਰਨਾ ਜ਼ਿਆਦਾ ਆਪਣਾ ਉਹ ਨਹੀਂ ਹੈਗਾ ਕੋਈ ਨਾਮ ਵੀਰ ਭਰਾ ਬਾਅਦ ਚ ਕਰੇ ਹੀ ਤੇ ਛੋੜ ਛੱਪਾ ਹੀ ਹੋਣਾ ਉਹਦੇ ਵਿੱਚੋਂ,
ਹਾਂਜੀ ਹਾਂਜੀ। ਹੂੰ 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 ਸਹੀ ਹੈ,
ਕੋਈ ਰੱਸਾ ਛੜਾਈ ਕਰ ਦਈਏ ਆਪਦੀ ਖੁਸ਼ੀ ਨਾਲ ਜਿੰਨਾ ਮਰਜ਼ੀ ਕਰ ਦਈਏ।
ਬਿਲਕੁਲ ਜੀ।
ਮੁੱਲ ਇਹਦਾ ਪੰਜਾਹ ਹਜ਼ਾਰ ਰੁਪਈਆ, ਪੰਤਾਲੀ ਹਜ਼ਾਰ ਰੁਪਈਏ ਦੀ ਝੋਟੀ ਦੇਵਾਂਗੇ।
ਹਾਂਜੀ, ਪੰਤਾਲੀ ਦੀ, ਠੀਕ ਆ।
ਹਾਂਜੀ, ਤੇ
ਬਾਕੀ ਪੰਤਾਲੀ ਹਜ਼ਾਰ ਦੀ ਆ। ਫੇਸ ਤੋਂ ਕੁਆਲਿਟੀ ਤੋਂ ਲੈ ਕੇ ਦੋਸਤੋ ਪੂਛ ਤੱਕ ਤੁਸੀਂ ਹਰ ਪਾਸਿਓਂ ਜਿਹੜੀ ਆ ਕੁਆਲਿਟੀ ਆ ਪੂਰੀ ਬਣੀ ਥਣੀ ਜਿਹੜੀ ਆ, ਇਹ ਤੁਸੀਂ ਝੋਟੀ ਲੈ ਕੇ ਜਾ ਸਕਦੇ ਹੋ। ਅੱਗੇ ਤੀਜੇ ਸੂਬੇ ਲਈ ਬਣੀ ਵੀ ਆ, ਖੋਲ ਕੇ ਤੋੜ ਕੇ ਦਿਖਾ ਦਿੰਦੇ ਆ ਤੁਹਾਨੂੰ, ਠੀਕ ਆ। ਦੁੱਧ ਵੀ ਥੱਲੇ ਜਿਹੜਾ ਦੋਸਤੋ ਛੇ ਲੀਟਰ ਹਾਜ਼ਰ ਆ, ਜਿਹੜਾ ਦੋਵੇਂ ਟਾਈਮ ਕਿਸੇ ਨੇ ਚਵਾਈ ਕਰ ਲੈਣੀ ਆ ਦੋਵੇਂ ਡੰਗ। ਤੇ ਮੁੱਲ ਜਿਹੜਾ ਅੱਧੋ ਅੱਧ ਦਾ ਹੈ ਵੀ ਜੇਕਰ ਦੋਸਤੋ ਉਹੀ ਗੱਲ ਆ ਜਾਂਦੀ ਵੀ ਜੇਕਰ ਗੱਭਣ ਤਿਆਰੀ ਵਾਲੀ ਹੁੰਦੀ ਤੇ ਲੱਖ ਦੀ ਵੀ ਜਿਹੜੀ ਆ ਐਡੀ ਮੱਝ ਜਾਂ ਝੋਟੀ ਤੁਸੀਂ ਮੰਨ ਲਓ ਵੀ ਵਿਕਦੀ ਆ।
ਮੈਂ ਨਾ
ਆ ਲਓ ਜੀ, ਠੀਕ ਆ। ਐਨੀਮਲ ਥੋੜਾ ਜਿਹਾ ਘਰੋਂ ਘੱਟ ਨਿਕਲਿਆ ਹੁੰਦਾ, ਜਦੋਂ ਅੱਗੇ ਦੋਸਤੋ ਇਸ ਲਾਈਨ ਵਪਾਰ ਦੀ ਲਾਈਨ ਵਿੱਚ ਪਸ਼ੂ ਬਾਹਰ ਤੁਰਦਾ ਫਿਰਦਾ ਥੋੜਾ ਜਿਹਾ ਜ਼ਰੂਰ ਕਰਦਾ, ਇੱਕ ਤਾਂ ਧਲਿਆਰੇ ਰਸਤੇ ਦਾ ਵੀ ਕਰ ਜਾਂਦਾ ਪਸ਼ੂ, ਕਿਉਂਕਿ ਸੰਗਲਾਂ ਦੇ ਵਿੱਚ ਮੋਸਟਲੀ ਜਿਹੜੇ ਪਸ਼ੂ ਆਪਾਂ ਘਰੇ ਰੱਖਦੇ ਹਾਂ ਸੰਗਲਾਂ ਸੁੰਗਲਾਂ ਦੇ ਵਿੱਚ ਬੰਨ੍ਹ ਕੇ ਰੱਖੀਦੇ ਆ, ਠੀਕ ਹੈ। ਆਹ ਦੇਖੋ ਜੀ, ਠੀਕ ਆ। ਹਵਾਨਾ ਜਿਹੜਾ ਹਵਾਨਾ ਦੋਸਤੋ ਥਣਾਂ ਦੀ ਬਹੁਤ ਜ਼ਿਆਦਾ ਸਾਫ਼ ਆ, ਹਵਾਨਾ ਲੇਵਾ ਕਾਫੀ ਸੋਹਣਾ, ਪੱਧਰ ਬਖਾਲਾ। ਤੇ ਬਾਕੀ ਹਰ ਪਾਸੇ ਤੁਹਾਨੂੰ ਰਿਕਾਰਡ ਤਾਂ ਦੱਸ ਹੀ ਦਿੱਤਾ ਦੁੱਧ ਦਾ, ਠੀਕ ਹੈ ਜੀ। ਆਹ ਦੇਖੋ, ਤੋਰ ਲਈਏ ਜੀ, ਤੋਰ ਲਈਏ।
ਠੀਕ ਹੈ ਜੀ। ਬਾਕੀ ਲੈ ਦੇ ਜਿਹੜਾ ਦੋਸਤੋ ਉਹ ਪੰਤਾਲੀ ਹਜ਼ਾਰ, ਪੰਜਾਹ ਹਜ਼ਾਰ ਕੀਤੀ ਡਿਮਾਂਡ ਦੀ ਜੀ।
ਪੰਜਾਹ ਹਜ਼ਾਰ ਰੁਪਈਆ ਮੁੱਲ ਆ ਜੀ, ਪੰਤਾਲੀ ਹਜ਼ਾਰ ਦੀ ਮੱਝ ਦੇਣੀ ਆਪਾਂ।
ਠੀਕ ਹੈ ਵੀਰ,
ਉਹਦੇ 'ਚ ਛੋਟ ਛੱਪਾ ਹੋਣਾ ਵਾ ਜੋ ਆਪਦੀ ਖੁਸ਼ੀ ਨਾਲ ਕਿੰਨਾ ਕਰਦਾ ਕਰਦਾ।
ਬਿਲਕੁਲ ਬਿਲਕੁਲ ਬਿਲਕੁਲ। ਠੀਕ ਹੈ ਜੀ। ਇਹ ਅੱਗੇ ਦੂਜੇ ਨੰਬਰ ਤੇ ਆਪਣੇ ਕੋਲ ਆ ਗਈ, ਇਹ ਗੱਭਣ ਆ ਜੀ।
ਇਹ ਗੱਭਣ ਆ ਜੀ ਮੱਝ, ਇਹਨੇ ਤੀਜਾ ਸੂਆ ਭਾਜੀ ਸੂਣਾ ਵਾ, ਤੀਜਾ ਸੂਆ ਸੂਣਾ ਵਾ।
ਅੱਛਾ, ਇਹ ਗੱਭਣ ਆ ਗਈ ਹੈ, ਤੀਜਾ ਸੂਆ ਸੂਣਾ ਜੀ। ਹੂੰ ਹੂੰ ਹੂੰ
ਇਹ ਮੱਝ ਆਈ ਆਸਲਾਂ ਤੋਂ ਤੇ ਇਹਦਾ ਬਾਰਾਂ ਕਿਲੋ ਦੀ ਗਰੰਟੀ ਦਿੱਤੀ ਆ ਜੀ ਉਹਨਾਂ, ਵੀ ਜਿਹੜਾ ਪਿਛਲੇ ਸੂਏ ਉਹਨਾਂ ਬਾਰਾਂ ਕਿਲੋ ਦੁੱਧ ਇਹਦਾ ਚੋਇਆ ਹੈਗਾ ਵਾ, ਤੇ ਕੱਢੂਗੀ ਵੀ ਜੀ ਮੱਝ ਦੁੱਧ।
ਠੀਕ ਹੈ ਜੀ, ਬਿਲਕੁਲ। ਹੂੰ ਸੂਆ ਤੀਜਾ ਸੂਣ ਜਾ ਰਹੀ ਹੈ।
ਹਾਂਜੀ ਹਾਂਜੀ।
ਠੀਕ ਹੈ, ਹਫਤਾ ਦਸ ਦਿਨ ਹਜੇ ਲੈ ਜੂਗੀ ਹੈ ਨਾ।
ਇਹ ਨਾ ਭਾਜੀ ਉਹਨਾਂ ਦੀ ਸਾਂਭ ਸੂੰਭ ਨਹੀਂ ਕੋਈ ਏਡੀ ਖਾਸ ਹੈਗੀ ਆ। ਵੇਖੋ ਤੁਹਾਡੇ ਸਾਹਮਣੇ ਅੱਗੇ ਤੂੜੀ ਸੁੱਕੀ ਪਾਈ, ਤੂੜੀ ਖਾਧੀ ਜਾਂਦੀ ਆ। ਵੇਖੋ ਮੱਝ ਅਕਸਰ ਜੇ ਪਾਇਆ ਹੋਵੇ ਇਹਨੂੰ ਕੁਛ ਤਾਂ ਥੋੜੀ ਜਿਹੀ ਰਾਜੀ ਹੋਵੇ ਤੇ ਮੱਝ ਇਹੋ ਫੱਬਣੀ ਆ।
ਹਾਂ, ਫੱਬਣੀ ਆ। ਬਾਕੀ ਨੀਲੀ ਦੀ ਜਿਹੜੀ ਆ ਦੋਸਤੋ ਇਹ ਮੱਝ ਆ ਨੀਲੀ ਦੀ। ਗਾਂ ਆਸਲ ਭੂਰੇ ਦੀ ਜਦੋਂ ਗੱਲ ਕਰ ਲਈਏ ਤੇ ਕਾਫੀ ਰਵਾ ਜਿਹੜਾ ਨੀਲੀ ਤੇ niliravi ਦਾ,
ਇਹ ਇਹ ਪਾਕਿਸਤਾਨ ਦੇ ਵਿੱਚ ਤਰ੍ਹਾਂ ਆਪਾਂ ਕਹਿ ਦਿੰਦੇ ਨਾ ਨੀਲੀ ਜੀ, ਨੀਲੀ ਚ ਆ ਜਾਂਦੀ ਹੈ ਜੀ ਇਹ। ਅੱਖਾਂ ਵੇਖੋ ਦੋਵੇਂ ਨੀਲੀਆਂ ਇਹਦੀਆਂ।
ਨੀਲੀ ਦੀ ਆ ਜਾਂਦੀ ਬਿਲਕੁਲ। ਤੇ ਮਗਰਲੇ ਪੈਰ ਵੀ ਧੋਤੇ ਆ।
ਹਾਂਜੀ ਹਾਂਜੀ।
ਅੱਠ ਦਸ ਦਿਨ ਤੁਸੀਂ ਮੰਨ ਕੇ ਲੈ ਜਾਓ। ਚਮੜੀ ਤੁਹਾਨੂੰ ਵਿਖਾਵਾਂਗੇ ਦੋਸਤੋ, ਬਿਲਕੁਲ ਪਤਲੇ ਪਿੰਡੇ ਦੀ, ਨਾੜਾ ਨੂੜਾ ਵੇਣ ਬੂਣ ਐ ਜਿਹੜੀਆਂ ਬਿਲਕੁਲ ਜਿਵੇਂ ਫੁਲਕਾਰੀ ਦੀ ਆਪਾਂ ਕਹਿੰਦੇ ਨੇ ਵੀ ਕਢਾਈ ਕੀਤੀ ਆ, ਵੀ ਉਹ ਗੱਲਬਾਤ ਜਿਹੜੀ ਐਂ ਉੱਪਰੀਆਂ ਤੁਹਾਨੂੰ ਉੱਪਰ ਹੀ ਨਜ਼ਰ ਆ ਆ ਜਾਣਗੀਆਂ।
ਇਹਨੇ ਨਾ ਭਾਜੀ niliravi ਦੀ ਕੱਟੀ ਦਿੱਤੀ ਪਿਛਲੇ ਸੂਏ, ਉਹ ਘਰੇ ਅਸੀਂ ਵੇਖ ਕੇ ਆਏ, ਬਹੁਤ ਹੀ ਸੋਹਣੀ ਕੱਟੀ ਆ।
ਤੇ ਹਾਂ, ਆਹਾ ਚੰਗੀ ਆ। ਬੱਚੇ ਆਪਾਂ ਮੈਂ ਪਹਿਲਾਂ ਜ਼ਿਕਰ ਕੀਤਾ ਬੱਚੇ ਚੰਗੇ ਪਾਉਣ ਦੀ ਨਾ, ਇਹਨਾਂ ਤੋਂ ਜਿਹੜੇ ਵੀਰਾਂ ਨੇ ਬੱਚੇ ਲੈਣੇ ਆ ਵੱਖੋ ਵੱਖਰੇ ਸੀਮਨਾਂ ਦੇ ਚੰਗੇ ਬੱਚੇ ਲੈ ਸਕਦੇ ਆ।
ਹਾਂਜੀ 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 ਹਾਂਜੀ।
ਤੇ ਥਣ ਲੇਵਾ ਇੱਕ ਵਾਰੀ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਆ। ਆਹ ਵੇਖੋ ਜੀ। ਠੀਕ ਆ। ਬਾਕੀ ਲੇਵਾ ਭਰਨਾ ਦੋਸਤੋ, ਸਪੇਸ ਜਿਹੜੀ ਮਗਰਲੇ ਥਣ 'ਚ ਥੋੜ੍ਹੀ ਤੁਹਾਨੂੰ ਘੱਟ ਵਿਖਾਉਂਦੀ ਹੈ, ਜਿਹੜੀ ਖੋਲ ਜਾਣੇ ਆ ਥਣ।
ਇਹਦਾ ਹਾਂਜੀ
ਥਣ ਦੇ ਵਾਜੇ ਜਿਹੜਾ ਲੇਵਾ ਕਾਫੀ ਖੋਲਣ ਆਏ ਨੇ, ਜਿਵੇਂ ਜਿਵੇਂ ਲੇਵਾ ਭਰ ਗਿਆ ਤੇ ਸਪੇਸ ਆਟੋਮੈਟਿਕ ਕੋਈ ਤਿੰਨ ਚਾਰ ਤਾਂ ਤਿੰਨ ਇੰਚ ਦੀ ਜਿਹੜੀ ਆ ਸਪੇਸ ਬਣਾ ਜਾਣੀ ਇਹਦੇ ਵਿੱਚ।
ਇਹ ਨਾ ਭਾਜੀ ਪਰਸੋਂ ਦਾ ਆਪਣਾ ਸੌਦਾ ਤਾਂ ਇਹਨਾਂ ਨਾਲ ਹੋਇਆ ਸੀ ਤੇ ਮੱਝ ਆਪਣੇ ਕੋਲ ਅੱਜ ਹੀ ਆਈ ਹੈ।
ਆਹਾ
ਕੱਲ੍ਹ ਥੋੜ੍ਹਾ ਜਿਹਾ ਕੰਮ ਪੈ ਗਿਆ ਸੀ, ਉੱਥੇ ਚਲ ਗਏ ਹਾਂ ਤੇ ਅੱਜ ਸਵੇਰੇ ਲੈ ਕੇ ਆਂਦੀ ਆ।
ਜੀ,
ਪਰਸੋਂ ਨਾਲੋਂ ਅੱਜ ਇਹਨੇ ਦੁੱਧ ਮੰਨ ਲਓ ਵੀ ਲੇਵਾ ਲਾਈ ਆਉਣ ਦਾ ਹੀ ਹੁਣ ਦਿਨੋਂ ਦਿਨ, ਤੇ ਅੱਠ ਤੋਂ ਦਸ ਦਿਨ ਲੈ ਜਾਣੇ ਨੇ ਜੀ।
ਬਣਾਈ ਆਉਂਦੀ ਆ। ਹਾਂ, ਲੈ ਜੂ ਲੈ ਜੂ,
ਤੇ ਇਹਨੇ ਐ ਬਿਲਕੁਲ ਉਹਨਾਂ ਦੇ ਕਹਿਣ ਦੇ ਮੁਤਾਬਕ ਵੀ ਬਿਲਕੁਲ ਬਹੁਤ ਵਧੀਆ ਜਿਹੜਾ ਥੱਲਿਓਂ ਬਹਾਨਾ ਬਣਾਉਂਦੀ ਹੈ।
ਪੂਰੀ ਤਿਆਰੀ ਕਰਕੇ ਸੂਗੀ ਤੇ ਪ੍ਰੋਪਰ ਤਿਆਰੀ ਕਰਨੀ ਹੈ ਦੋਸਤੋ।
ਹਾਂਜੀ ਹਾਂਜੀ।
ਨੀਲੀ ਦੀ ਆ, ਬਿੱਲੀ ਮਣਕੀ ਅੱਖ ਆ, ਮੱਥਾ ਬੱਲਾ, ਮਗਰਲੇ ਪੈਰ ਜਿਹੜੇ ਤੁਹਾਨੂੰ ਧੋਤੇ ਨਜ਼ਰ ਆ ਬਿਲਕੁਲ ਦਿਖਾਈ ਦੇ ਹੀ ਰਹੇ ਨੇ। ਬਾਕੀ ਥਣ ਲੇਵਾ ਪੂਰਾ ਜਿਹੜਾ ਦੋਸਤੋ ਬਣਾ ਕੇ ਤਿਆਰ ਕਰੂਗੀ, ਖੋਲ ਕੇ ਇਹਨੂੰ ਤੋੜ ਕੇ ਦਿਖਾਉਣੇ ਆ। ਸੋ ਗੱਭਣ ਹੈਗੀ ਆ, ਠੀਕ ਹੈ ਜੀ, ਗੱਭਣ। ਤੇ ਟਿੱਪ ਕੇ ਤਸੱਲੀ ਨਾਲ ਤੁਸੀਂ ਆਪਦੀ ਲੈ ਕੇ ਜਾ ਸਕਦੇ ਹੋ।
ਬਿਲ
ਬਾਕੀ ਵੀਰ ਦੀ ਕ੍ਰਾਈਟੇਰੀਆ ਜਿਹੜਾ ਉਹਨਾਂ ਵੀ ਪੂਰਾ ਕੀਤਾ, ਟਿੱਪ ਕੇ ਤਸੱਲੀ ਕਰਕੇ ਲਈ ਆ।
ਇਹ ਤਿੱਪਣ ਦੇ ਵਿੱਚ ਭਾਜੀ ਇੱਕ ਨੰਬਰ ਆ, ਪੋਲੀ ਮੈਂ ਨਾ ਇਹ ਰੂੰ ਵਰਗੀ ਹੈਗੀ ਜੇ, ਬਹੁਤ ਹੀ ਪੋਲੀ ਮੱਝ ਆ ਇਹ, ਤੇ ਤਿੱਪਣ ਦੇ ਵਿੱਚ ਇੱਕ ਨੰਬਰ ਹੈਗੀ ਜੀ,
ਹਾਂ ਹਾਂ ਠੀਕ ਹੈ ਜੀ। ਲਓ ਜੀ, ਠੀਕ ਹੈ ਜੀ। ਤਿੱਪਣ ਵੀਰ ਕਹਿ ਰਿਹਾ ਵੀ ਇੱਕ ਨੰਬਰ ਆ, ਪੋਲੀ ਆ ਦੋਸਤੋ। ਜੋ ਤਿੱਪਣ ਚੰਗਾ ਪਸ਼ੂ ਤੇ ਚੁਵਾਈ ਆਟੋਮੈਟਿਕਲੀ ਜਿਹੜੀ ਆ ਦੋਸਤੋ ਪਸ਼ੂ ਪੋਲੀ ਚੁਵਾਈ ਕਰਾ ਦਿੰਦਾ।
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਠੀਕ ਆ।
ਬਾਕੀ ਸ਼ਾਨਦਾਰ ਕੁਆਲਿਟੀ ਹੈ ਦੋਸਤੋ, ਪਿੰਡੇ ਦੀ ਬਹੁਤ ਵਧੀਆ, ਪਤਲੇ ਪਿੰਡੇ ਦੀ ਆ, ਦੁੱਧ ਵਾਲੀ ਮੱਝ ਆ, ਦੁੱਧ ਕੱਢੂਗੀ ਕਿਉਂਕਿ ਬਾਰਡਰ ਬਰੀਡ ਆਸਲ ਭੂਰੇ ਦੀ ਗੱਲ ਕਰ ਲਈਏ, ਨਾਲ ਲੱਗਦੇ ਪਿੰਡਾਂ ਦੀ ਗੱਲ ਕਰ ਲਈਏ, ਰਵਾ ਕਾਫੀ ਪੁਰਾਣਾ ਜਿਹੜਾ ਦੋਸਤੋ ਵੰਡ ਦੇ ਸਮੇਂ ਦਾ ਤੁਰਿਆ ਰਿਹਾ।
ਆਹ ਵੇਖੋ ਭਾਜੀ, ਆਹ ਵੇਖੋ,
ਝਾਲਰ ਵੇਖੋ ਕਾਫੀ ਵੱਡੀ, ਆਹ ਵੇਖੋ, ਠੀਕ ਹੈ ਜੀ। ਆਹ ਝਾਲਰ ਵੀ ਕਿਸੇ ਕਿਸੇ ਜਿਹੇ ਪਸ਼ੂ ਦੇ ਜਿਹੜੇ ਵੇਖਣ ਦੇ ਵਿੱਚ ਮਿਲਦੀ ਹੈ।
ਇਹੋ ਨਿਸ਼ਾਨੀਆਂ ਹੁੰਦੀਆਂ ਭਾਜੀ।
ਹਾਂ, ਤੋਰ ਲਓ ਜੀ, ਠੀਕ ਹੈ ਜੀ। ਬਾਕੀ ਲੇਵੇ ਹਵਾਨੇ ਤੇ ਜੇਕਰ ਦੋਸਤੋ ਗੱਲ ਕਰੀਏ ਤੇ ਪੂਰਾ ਦਾਗ ਜਿਹੜਾ ਨਿਸ਼ਾਨ ਚਟਾਕ ਤੁਹਾਨੂੰ ਉਹ ਵੀ ਮਿਲ ਜੂਗਾ, ਠੀਕ ਆ। ਆਹ ਨੀਲੀ ਦੀ ਮੱਝ, ਤੋਰ ਲਓ ਜੀ, ਠੀਕ ਆ। ਸੋ ਮੱਝ ਦੀ ਕੁਆਲਿਟੀ ਸ਼ਾਨਦਾਰ ਆ, ਠੀਕ ਆ ਜੀ। ਬਾਕੀ ਦੋਸਤੋ ਦੁੱਧ ਪਾਏ ਦਾ, ਸੇਵਾ ਦਾ ਦੁੱਧ ਇਹੋ ਜਿਹੇ ਪਸ਼ੂ ਤੋਂ ਉਮੀਦ ਕਰ ਸਕਦੇ ਆ ਚੰਗੇ ਦੀ, ਚੰਗਾ ਮਿਲਕ ਪਾ ਦਿਓ ਕਿ ਬਾਕੀ ਅੱਗੇ ਸੇਵਾ ਤੇ ਡਿਪੈਂਡ ਆ ਸਾਰਾ ਕੁਛ। ਤੇ ਮੁੱਲ ਸ਼ਮਸ਼ੇਰ ਭਰਾ ਕਿੰਨਾ ਫਿਰ ਰਹੂ ਕਹਿੰਦਾ?
ਮੁੱਲ ਭਾਜੀ ਆਪਾਂ ਪਝੱਤਰ ਹਜ਼ਾਰ ਰੁਪਈਆ ਦਾ ਕਰਦੇ ਆਂ, ਸੱਤਰ ਹਜ਼ਾਰ ਰੁਪਈਏ ਦੀ ਮੱਝ ਦੇਣੀ ਆ ਆਪਾਂ।
ਹੂੰ ਸੱਤਰ ਦੀ, ਠੀਕ ਹੈ,
ਹਾਂਜੀ, ਉਹਦੇ ਵਿੱਚੋਂ ਛੋਟ ਛੱਪਾ ਜੋ ਵੀ ਆਪਣਾ ਤੁਹਾਨੂੰ ਪਹਿਲਾਂ ਦੱਸ ਘੱਤਿਆ ਵੀ ਆਪਦੀ ਮਰਜ਼ੀ ਨਾਲ ਜੋ ਵੀ ਆਪਦਾ ਰਸਤਾ ਛੜਾਈ ਆਪਾਂ ਦੇਣੀ ਆ, ਜੋ ਵੀ ਕਰ ਦਾਂਗੇ ਕਰ ਦਾਂਗੇ ਖੁਸ਼ੀ ਨਾਲ।
ਠੀਕ ਹੈ ਜੀ। ਲਓ ਜੀ, ਪਝੱਤਰ ਹਜ਼ਾਰ ਡਿਮਾਂਡ ਆ ਤੇ ਸੱਤਰ ਹਜ਼ਾਰ ਦੇ ਵਿੱਚੋਂ ਮਾਨਤਾਨ ਕੋਈ ਰੱਸਾ ਛਡਾਈ ਹੈ, ਛੋੜ ਛੱਪਾ ਜਿੰਨੀ ਵੀ ਕੋਈ ਗੁੰਜਾਇਸ਼ ਹੋਈ ਉਹ ਜ਼ਰੂਰ ਜਿਹੜੀ ਦੋਸਤੋ ਕੱਢ ਦਿੱਤੀ ਜਾਊਗੀ, ਪੂਰੀ ਕਰ ਵੀਰਾਂ ਦਾ ਵੀ ਕਰ ਦਾਂਗੇ, ਠੀਕ ਆ। ਮਾਨਤਾਨ ਵਿੱਚੋਂ ਸੱਤਰ 'ਚੋਂ ਹੋ ਜਾਊਗਾ, ਪਝੱਤਰ ਹਜ਼ਾਰ ਡਿਮਾਂਡ ਆ, ਠੀਕ ਆ। ਪਸੰਦ ਆਊਗੀ ਤੁਹਾਨੂੰ ਇਹ ਮੱਝ ਵੀ, ਜ਼ਰੂਰ ਤੁਸੀਂ ਕੰਟੈਕਟ ਕਰਕੇ ਤਸੱਲੀ ਕਰ ਲਿਓ। ਇਸ ਤੋਂ ਬਾਅਦ ਦੋ ਨਾਗ ਜਿਹੜੇ ਤੁਹਾਨੂੰ ਦਿਖਾਉਣੇ ਆ, ਦੋਵੇਂ ਗੱਭਣ ਸੌਰੀ ਸੂਈਆਂ ਨੇ, ਠੀਕ ਆ ਜੀ, ਤਾਜ਼ੀਆਂ ਸੂਈਆਂ ਸਵਾਈਆਂ, ਬੱਚੇ ਨਾਲ ਨੇ। ਪੁੱਛ ਲੈਂਦੇ ਆਪਾਂ ਕੀ ਦੁੱਧ ਹੈਗਾ ਇਹਨਾਂ ਦੇ ਥੱਲੇ ਜਾਂ ਬੌਲੇ ਦੇ ਉੱਤੇ, ਆਓ ਕਰਦੇ ਹਾਂ। ਅੱਛਾ ਬਾਈ ਸ਼ਮਸ਼ੇਰ, ਜਿਹੜੀਆਂ ਅਗਲੀਆਂ ਦੋ ਮੱਝਾਂ ਦੋਵੇਂ ਤਾਜ਼ੀਆਂ ਸੂਈਆਂ ਨੇ।
ਆਹ ਜਿਹੜੀ ਮੱਝ ਹੈਗੀ ਭਾਜੀ ਨੂੰ ਸੱਤ ਦਿਨ ਹੋ ਗਏ ਸੂਈ ਨੂੰ, ਮਗਰ ਇਹਦੇ ਕੱਟਾ ਵਾ
ਠੀਕ ਹੈ ਜੀ। ਅੱਛਾ ਜੀ,
ਤੇ ਚੌਥਾ ਸੂਆ ਇਹ ਮੱਝ ਸੂਈ ਆ।
ਚੌਥੇ ਸੂਏ।
ਐਵੇਂ ਆਪਾਂ ਤੀਜਾ ਕਹਿ ਉਹ ਗੱਲ ਨਹੀਂ ਹੁੰਦੀ, ਕਿਉਂ ਜਿਹੜੀ ਸੱਚਾਈ ਆ ਆਪਾਂ ਨੂੰ ਜੋ ਦੱਸਿਆ ਆਪਾਂ, ਉਹ ਚੌਥਾ ਸੂਆ ਮੱਝ ਸੂਈ ਆ।
ਹੂੰ ਠੀਕ ਹੈ ਜੀ।
ਇਹਦੇ ਥੱਲੇ ਨੈਟ ਜਿਹੜਾ ਦੁੱਧ ਇਸ ਟਾਈਮ ਤੇ ਕੰਡੇ ਵਾਲਾ ਅੱਠ ਕਿਲੋ ਦੁੱਧ ਆ।
ਹੂੰ
ਤੇ ਗਾੜੀਆਂ ਤੁਹਾਨੂੰ ਪਤਾ ਇਹਨੇ ਮੈਲੇ ਮੂਲੇ ਤੇ ਚੱਲਣਾ ਹੁਣ।
ਬਿਲਕੁਲ।
ਆ ਵੇਖੋ ਮੈਲੇ ਤੇ ਚੱਲਣਾ ਇਹਨੇ ਹੁਣ, ਮੈਲਾ ਮਾਰਨਾ।
ਹੋ ਗਏ ਬਾਰਾਂ ਤੇਰਾਂ ਦਿਨ ਹੋ ਗਏ ਸੂਈ ਨੂੰ, ਹੈਂ
ਨਹੀਂ ਨਹੀਂ, ਇਹਨੂੰ ਅੱਜ ਸੱਤਵਾਂ ਦਿਨ ਆ ਜੀ ਸੂਈ ਨੂੰ।
ਹਫ਼ਤਾ ਹੋ ਗਿਆ।
ਹਾਂਜੀ ਹਾਂਜੀ, ਹਫਤਾ ਲਾ ਲਓ ਤੁਸੀਂ, ਕੋਈ ਅੱਗੋਂ ਆਪੋ ਆਪਣੀ ਸੋਚ ਆ ਜੀ, ਕੋਈ ਦੋ ਦਿਨ ਵੱਧ ਮੰਨ ਲੇ, ਉਹ ਗਾੜੀ ਆਪੋ ਆਪਣੀ ਸੋਚ ਆ।
ਸਿੰਗਲ ਹੱਡੀ ਆ, ਹਫ਼ਤਾ ਦੋਸਤੋ। ਬਿਲਕੁਲ ਬਿਲਕੁਲ, ਠੀਕ ਹੈ ਜੀ। ਚੌਥਾ ਸੂਆ ਸੂਈ ਹੈ, ਮਗਰ ਕੱਟਾ। ਤੇ ਹੁਣ ਮਤਲਬ ਕੀ ਹੈਗੀ ਸਥਿਤੀ ਥੱਲੇ ਦੁੱਧ ਦੀ ਕਿੰਨੀ ਹੈ ਜੀ?
ਦੁੱਧ ਦੇ ਥੱਲੇ ਜੀ ਪੱਕਾ ਅੱਠ ਕਿਲੋ ਦੁੱਧ ਆ ਇਸ ਟਾਈਮ ਤੇ, ਅੱਠ ਕਿਲੋ ਦੁੱਧ ਪੂਰਾ ਵਾ।
ਹੂੰ ਹਾਂਜੀ।
ਪਿਛਲੇ ਸੂਏ ਕਹਿੰਦੇ ਵੀ ਦਸ ਗਿਆਰਾਂ ਕਿਲੋ ਦੁੱਧ ਇਹਨੇ ਦਿੱਤਾ ਵਾ, ਤੇ ਤੁਹਾਨੂੰ ਪਤਾ ਹੀ ਆ ਮੈਲਾ ਮੂਲਾ ਮਾਰ ਕੇ ਅਕਸਰ ਦੋ ਕਿਲੋ ਤਾਂ ਵਧੂਗੀ, ਹੋਰ ਜ਼ਿਆਦਾ ਨਹੀਂ ਆਪਾਂ ਕਹਿ ਸਕਦੇ, ਚਲੋ ਦੋ ਕਿਲੋ ਤਾਂ ਵਧੂਗੀ, ਪਰ ਨਾਲ ਉਹ ਚੱਲੂਗੀ, ਉਹ ਉੱਥੇ ਚੱਲੂਗੀ ਫਿਰ।
ਹੂੰ ਬਿਲਕੁਲ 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 ਬਿਲਕੁਲ। ਮਤਲਬ ਕਿ ਸੱਤ ਕੁ ਕਿਲੋ ਹੁਣ ਮੌਜੂਦਾ ਟਾਈਮ ਹੈ ਨਾ ਜੀ, ਠੀਕ ਹੈ।
ਹਾਂਜੀ ਹਾਂਜੀ, ਨਹੀਂ ਅੱਠ ਅੱਠ ਕਿਲੋ ਭਾਜੀ, ਅੱਠ ਕਿਲੋ ਪੂਰਾ ਦੁੱਧ ਕੰਡੇ ਵਾਲਾ, ਜਿਸ ਤਰ੍ਹਾਂ ਮਰਜ਼ੀ ਕੋਈ ਆਪਦੀ ਦੋ ਟਾਈਮ ਚਾਰ ਟਾਈਮ ਚਵਾਈ ਕਰੇ, ਜਿੱਦਾਂ ਮਰਜ਼ੀ ਆਣ ਕੇ।
ਸੱਤ ਕਿਲੋ ਦੋਸਤੋ ਤੇ ਚੌਥਾ ਸੂਆ ਅੱਠ ਕਿਲੋ, ਅੱਠ ਕਿਲੋ ਬਿਲਕੁਲ ਅੱਠ ਕਿਲੋ ਦੋਸਤੋ ਦੁੱਧ ਹਾਜ਼ਰ ਆ, ਠੀਕ ਹੈ ਜੀ। ਅੱਜ ਇੱਕ ਹਫ਼ਤੇ ਦੇ ਦੌਰਾਨ ਜਿਹੜਾ ਚਵਾਈ ਤੁਸੀਂ ਕਰ ਸਕਦੇ ਅੱਠ ਕਿਲੋ, ਥੱਲੇ ਬੱਚਾ ਜਿਹੜਾ ਮੇਲ ਕਾਫ ਕੱਟਾ, ਖੋਲ ਕੇ ਵੀ ਤੁਹਾਨੂੰ ਤੋੜ ਕੇ ਦਿਖਾਉਣੇ ਆ, ਠੀਕ ਹੈ ਜੀ।
ਹਾਂਜੀ ਕੱਟਾ ਜੀ।
ਸੋ ਬਾਕੀ ਮੱਝ ਚੰਗੀ ਆ, ਸਿੰਗਲ ਖੱਡੀ ਦੀ ਮੈਂ ਆ, ਠੀਕ ਆ ਜੀ। ਦੁੱਧ ਬਾਈਆਂ ਦਾ ਵੀ ਘੱਟੋ ਘੱਟ ਅੱਠ ਕਿਲੋ ਵੀ, ਦਸ ਗਿਆਰਾਂ ਦਸ ਗਿਆਰਾਂ ਤਾਂ ਨਾਰਮਲ ਚੰਗੀ ਸਾਂਭ ਸੰਭਾਲ ਤੇ ਵੀ ਜਿਹੜਾ ਦੋਸਤੋ ਦੁੱਧ ਚਵਾਈ ਜਾਣਾ।
ਇਹਦੇ ਥੱਲੇ ਨਾ ਭਾਜੀ
ਸੱਜਰ ਪਸ਼ੂ ਆ, ਹਜੇ ਮੈਲਿਓ ਚੱਲਣਾ, ਠੀਕ ਹੈ ਜੀ। ਹਫਤਾ ਖੰਡ ਹੋਇਆ, ਕੋਈ ਹਫਤੇ ਅੱਧੇ ਹਫਤੇ ਤਾਈਂ ਜਿਹੜਾ ਪਸ਼ੂ ਮੈਲਿਓ ਚੱਲ ਕੇ ਜਿਹੜਾ ਦੋਸਤੋ ਵੀ ਦੁੱਧ ਤੇ ਆ ਜਾਊਗਾ। ਤਕਰੀਬਨ ਕੋਈ ਵੀਹਾਂ ਪੱਚੀਆਂ ਦਿਨਾਂ ਤੇ ਨਾਰਮਲੀ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਵੀ ਪਸ਼ੂ ਹਜੇ ਚੜ੍ਹਨ ਚੜਾਉਣ ਦੇ ਵਿੱਚ ਬਿਲਕੁਲ ਵੀਹ ਤੋਂ ਪੱਚੀ ਦਿਨ ਲੱਗ ਹੀ ਜਾਂਦੇ ਆ ਦੁੱਧ ਤੇ ਆਉਣ ਲੱਗਿਆ, ਠੀਕ ਹੈ ਜੀ। ਬਾਕੀ ਮੱਝ ਪੂਰੇ ਜ਼ੋਰ 'ਚ ਤੇ ਪੂਰੀ ਜਿਹੜੀ ਦੋਸਤੋ ਆਹ ਵੇਖ ਸਕਦੇ ਹੋ ਵਜਨ ਵਜੂਦ ਵਾਲੀ। ਮਗਰੋਂ ਥਣ ਦੇਵੇ ਦੀ ਜਿਹੜੀ ਕੁਆਲਿਟੀ ਹੈ ਦੋਸਤੋ, ਉਹ ਤੁਸੀਂ ਆਹ ਵੇਖ ਕੇ ਚੈੱਕ ਕਰ ਸਕਦੇ ਹੋ। ਧਾਰਾਂ ਬਰਾਬਰ ਹੈ ਵੀਰ?
ਮੈਂ ਨਾ ਜੀ ਇਹ ਕੋਈ ਧਾਰ ਦਾ ਫਰਕ ਨਾ ਹੋਊਗਾ ਜੀ, ਜਿਸ ਤਰ੍ਹਾਂ ਮਰਜ਼ੀ ਕੋਈ ਆਪਦੀ ਤਸੱਲੀ ਕਰ ਲੇ।
ਠੀਕ ਆ,
ਥਣ ਤਾਂ ਚਲੋ ਭਾਵੇਂ ਜਿੱਦਾਂ ਦੇ ਮਰਜ਼ੀ ਹੈ ਇਹਦੇ, ਪਰ ਧਾਰ ਦਾ ਵਿੱਚ ਕੋਈ ਫਰਕ ਨਾ ਹੋਊਗਾ ਜੀ।
ਹਾਂਜੀ, ਠੀਕ ਆ ਜੀ।
ਹਾਂਜੀ
ਸੋ ਧਾਰਾਂ ਦਾ ਕਿਸੇ ਪਾਸੇ ਵੀ ਜਿਹੜਾ ਦੋਸਤੋ ਕੋਈ ਫਰਕ ਨਹੀਂ ਨਜ਼ਰ ਆਊਗਾ ਵੀਰਾਂ ਦਾ ਵੀ, ਬਿਲਕੁਲ ਇੱਕ ਸਾਰ ਜਿਹੜਾ ਹੀ ਥਣ ਇੱਕ ਸਾਰ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਚਬਾਈ ਕਰਕੇ ਤਸੱਲੀ ਕਰ ਸਕਦੇ ਹੋ।
ਹਾਂਜੀ ਹਾਂਜੀ।
ਤੇ ਇਹ ਚੌਥੇ ਸੂਬੇ ਤੇ ਕੀ ਮੁੱਲ ਇਹਦਾ ਰਹੂਗਾ?
ਡੇਢ ਕਿੱਲੋ ਦਾ ਇਹਦੀ ਗਾੜੀ ਹੈ ਜੀ।
ਅੱਛਾ ਜੀ, ਕੀ ਮੁੱਲ ਕਰਦੇ ਆ ਜੀ?
ਹਾਂਜੀ। ਮੁੱਲ ਇਹਦਾ ਭਾਵੇਂ ਭਾਜੀ ਪੈਂਹਠ ਹਜ਼ਾਰ ਰੁਪਇਆ ਕਰਾ ਲਓ, ਸੱਠ ਹਜ਼ਾਰ ਰੁਪਏ ਦੀ ਮੱਝ ਦੇ ਦੇਣੀ ਆਪਾਂ।
ਹੂੰ ਹੂੰ ਸੱਠ ਦੀ।
ਕੋਈ ਉਹਦੇ ਵਿੱਚੋਂ ਥੋੜਾ ਬਹੁਤਾ ਮਾਨਤਾਨ ਤੁਹਾਨੂੰ ਦੱਸਿਆ ਅੱਗੇ ਵੀ, ਕੋਈ ਖੁਸ਼ੀ ਵੱਲੋਂ ਜਿੰਨਾ ਵੀ ਆਪਣਾ ਹੋ ਸਕਿਆ ਸਰਦਾ ਪੋਈ ਦਾ ਆਪਾਂ ਰੱਸਾ ਛੜਾਈ ਕਰਨੀ ਆ।
ਆਹ ਬਿਲਕੁਲ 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 ਸੱਠ ਹਜ਼ਾਰ ਦੇ ਵਿੱਚੋਂ ਕੋਈ ਜਿਹੜਾ ਮਾਣ ਤਾਨ ਹੋ ਜਾਊਗਾ, ਠੀਕ ਹੈ ਜੀ।
ਤੇ ਬੱਚਾ ਇਹਦੇ ਤੇ ਲਾ ਦਾਂ, ਬੱਚਾ ਇਹਦਾ ਲੈ ਆਉਣਾ ਜੀ, ਬੱਚਾ ਲਾ ਦਿੰਦੇ ਆ ਜੀ।
ਬੱਚਾ ਮਗਰ ਕਿੱਥੇ ਹੈ ਜੀ? ਹਾਂ ਲੈ ਆਓ ਜੀ, ਲਓ ਜੀ,
ਲਓ ਜੀ।
ਆਹ ਲਿਓ,
ਨਾ ਪੂਰੇ ਹੈਗੀ ਉਹ ਹੈਗੀ ਭਾਈ ਥੋੜੀ। ਹਾਂ ਹਾਂ, ਚਲੋ ਜੇ ਤਾਂ ਧਿਆਨ ਨਾਲ ਕਹੀਏ ਫਿਰ ਤਾਂ ਨਹੀਂ। ਫੁਹਾਰਾ ਹੈਗਾ ਕਾਫੀ ਨਾ।
ਠੀਕ ਹੈ ਜੀ। ਤੇ ਇਹਦਾ ਮੁੱਲ ਕਿੰਨਾ ਕੀਤਾ ਸੀ?
ਮੁੱਲ ਤਾਂ ਭਾਜੀ ਪੈਂਹਠ ਹਜ਼ਾਰ ਰੁਪਇਆ ਕਿਹਾ, ਸੱਠ ਹਜ਼ਾਰ ਰੁਪਏ ਦੀ ਮੱਝ ਦੇਣੀ ਆਪਾਂ ਇਹ।
ਠੀਕ ਹੈ, ਸੱਠ ਹਜ਼ਾਰ ਦੀ ਲੈ ਤੇ ਹੋ ਜਾਊਗੀ, ਠੀਕ ਹੈ ਜੀ।
ਬਾਕੀ ਮੌਕੇ ਤੇ ਥੋੜਾ ਬਹੁਤਾ ਕੋਈ ਕਰ ਦਿਆਂਗੇ ਜਿੰਨਾ ਕੋਈ ਗੁੰਜਾਇਸ਼ ਹੋਈ, ਜਿੰਨੀ ਵੀ ਹੋਈ।
ਠੀਕ ਹੈ ਜੀ।
ਬਾਕੀ ਪਸਮਾਨ ਵੇਖੋ ਭਾਜੀ ਮੱਝ ਦਾ।
ਹਾਂ, ਬਾਕੀ ਆਹ ਥਣ ਜੇ ਦੋਸਤੋ ਪਸਮਣ ਤੋਂ ਬਾਅਦ ਜਿਹੜੇ ਆਹ ਥਣ ਦੀ ਸ਼ੇਪ ਬਣ ਜਾਂਦੀ ਆ, ਆਹ ਤੁਸੀਂ ਵੇਖ ਸਕਦੇ ਹੋ, ਠੀਕ ਹੈ।
ਬਾਕੀ ਥਾਂ ਤੇ ਆ ਬੱਚਾ ਲੈ ਗਿਆ।
ਲੰਬਾਈ ਦੇ ਵਿੱਚ ਬਿਲਕੁਲ ਦੇਖੋ ਸਪੇਸ ਘੱਟ ਆ, ਥੋੜੇ ਥਣ ਜੋੜ ਕੇ ਰੱਖਦੀ, ਪਰ ਹੈ ਜਿਹੜੀ ਦੋਸਤੋ ਸਾਫ ਸੁਥਰੀ ਹੈ, ਠੀਕ ਆ।
ਆਹ ਇੱਕ ਜਿਹੜਾ ਦੋਸਤੋ ਥਣ ਸੀ ਉਹ ਬੱਚੇ ਨੇ ਪੀਤਾ ਤੇ ਇੱਕ ਥਣ ਜਿਹੜਾ ਉਲਟ ਬਹਿ ਦਾ ਮਗਰਲਾ ਉਹਦੇ ਚ ਭੂਰ ਫੁਹਾਰਾ ਜ਼ਰੂਰ ਹੈਗਾ। ਬਾਕੀ ਤਿੰਨੇ ਥਣ ਜਿਹੜੇ ਆ ਉਹ ਆ ਬਿਲਕੁਲ ਮੋਟੀ ਧਾਰ ਹੈ।
ਐ ਚੋਣ ਦੇ ਵਿੱਚ ਵੀ ਭਾਜੀ ਬਿਲਕੁਲ
ਚੋਣ
ਪਰਲੀ ਸਾਈਡ ਭਾਈ,
ਪੋਲੀ।
ਚਾਣ ਦੇ ਵਿੱਚ ਇੱਕ ਨੰਬਰ ਹੈ।
ਪਰਲੀ ਉਲਟ ਬਹਿ ਦਾ ਮਗਰਲਾ। ਹਾਂਜੀ ਹਾਂਜੀ, ਤੋਰ ਦੀ ਮੜੀ। ਹਾਂ।
ਤੇ ਇਸ ਤੋਂ ਬਾਅਦ ਇੱਕ ਹੋਰ ਝੋਟੀ ਤੁਹਾਨੂੰ ਦਿਖਾ ਦਿੰਨੇ ਆ। ਇਹ ਦੂਜਾ ਸੂਆ ਸੂਈ ਹੈ ਜੀ।
ਇਹ ਦੂਜਾ ਸੂਆ ਸੂਈ ਭਾਜੀ,
ਦੂਜੇ ਸੂਏ ਦਿਨ ਕਿੰਨੇ ਕੁ ਹੋ ਗਏ ਇਹਨੂੰ?
ਇਹਨੂੰ ਅੱਠ ਦਿਨ ਹੋ ਗਏ ਜੀ ਸੂਈ ਨੂੰ।
ਅੱਠ ਦਿਨ ਹੋ ਗਏ।
ਹਾਂਜੀ।
ਬੱਚਾ ਇਹਦੇ ਮਗਰ ਵੀ ਕੱਟਾ ਹੈ ਨਾ ਜੀ।
ਇਹਦੇ ਮਗਰ ਵੀ ਕੱਟਾ ਜੀ।
ਤੇ ਇਹ ਕੀ ਦੁੱਧ ਹੈਗਾ ਹੁਣ ਥੱਲੇ ਦੇ?
ਇਹਦੇ ਥੱਲੇ ਨੌਂ ਕਿੱਲੋ ਦੁੱਧ ਪੱਕਾ ਹਾਜ਼ਰ ਆ ਜੀ ਇਸ ਟਾਈਮ ਤੇ।
ਨੌਂ ਕਿਲੋ, ਠੀਕ ਹੈ ਜੀ।
ਹਾਂਜੀ, ਨੌਂ ਕਿੱਲੋ ਜਿਸ ਤਰ੍ਹਾਂ ਮਰਜ਼ੀ ਕੋਈ ਆਪਦੀ ਤਸੱਲੀ ਕਰ ਲਵੇ, ਦੋ ਟਾਈਮ ਚਾਰ ਟਾਈਮ ਚੋ ਕੇ ਜਿੱਦਾਂ ਮਰਜ਼ੀ ਕੋਈ ਆਪਦੀ ਹੀਟ।
ਹੂੰ ਠੀਕ ਹੈ ਜੀ। ਨੌਂ ਕਿਲੋ ਦੋਸਤੋ ਦੁੱਧ ਆ, ਦੂਜਾ ਸੂਆ, ਅੱਠ ਸੱਤ ਦਿਨ ਜਿਹੜਾ ਸਮਾਂ ਹੋ ਗਿਆ ਸੂਈ ਨੂੰ। ਬਾਕੀ ਥਣ ਥੁਣਾ ਤੁਸੀਂ ਵੇਖ ਕੇ ਕਰੋ ਚੈੱਕ। ਆ ਲਓ ਜੀ,
ਸਵੇਰੇ ਸੱਤ ਕੁ ਵਜੇ ਭਾਜੀ ਕੀਤੀ ਚਵਾਈ।
ਅੱਛਾ ਜੀ, ਚਵਾਈ।
ਹਾਂਜੀ ਹਾਂਜੀ, ਇਹ ਸਹੀ
ਠੀਕ ਹੈ। ਬਾਕੀ ਆਹ ਮੂੰਹ ਮੱਥਾ, ਆਹ ਫੇਸ ਕੁਆਲਿਟੀ ਹੈ ਜੀ, ਠੀਕ ਹੈ। ਸਿੰਗਾਂ ਸੁੰਗਾਂ ਦੀ ਬਣਤਰ ਬਿਲਕੁਲ ਤਾਜ਼ੀ ਜਿਹੜੀ ਦੋਸਤੋ ਸੂਈ ਸਵਾਈ ਇਹ ਝੋਟੀ ਆ, ਮਗਰ ਕੱਟਾ।
ਆ ਹੀ ਹੈ।
ਤੇ ਖੋਲ ਕੇ ਇਹਨੂੰ ਵੀ ਤੋੜ ਕੇ ਦਿਖਾਓ ਜੀ। ਨੌ ਕਿਲੋ ਦੋਸਤੋ ਅੱਜ ਜਿਹੜੀ ਤੁਸੀਂ ਚਵਾਈ ਕਰੋਗੇ ਘਰੇ ਨੌ ਕਿਲੋ ਆ, ਠੀਕ ਆ।
ਚਵਾਈ ਬਹੁਤ ਵਧੀਆ ਲੱਗੀ ਭਾਜੀ,
ਹੂੰ
ਭਾਵੇਂ ਛੋਟਾ ਜਵਾਕ ਭਾਰੋ ਥੱਲੇ।
ਬਿਲਕੁਲ ਚੰਗੀ ਚਵਾਈ ਆ। ਸੋ ਟਾਈਮਿੰਗ ਜਿਹੜੀ ਆ ਦੋਸਤੋ ਤੁਸੀਂ ਦਿੱਤੇ ਹੋਏ ਨੰਬਰਾਂ ਤੇ ਪੁੱਛ ਲਓ, ਛੇ ਤੋਂ ਛੇ ਕਰਨੀ ਹੈ ਚਵਾਈ, ਛੇ ਤੋਂ ਛੇ ਕਰ ਲਿਓ।
ਮਗਰਲੇ ਦੀ ਕਰ ਦੇਖੋ
ਸੋ ਦੂਰੋਂ ਨੇੜਿਓਂ ਜੇਕਰ ਇੱਕ ਟਾਈਮ ਤਸੱਲੀ ਕਰਕੇ ਲੈ ਕੇ ਜਾਣੀ ਦੋਸਤੋ, ਉਹ ਤੁਹਾਡੀ ਰਿਸਪੌਂਸਿਬਿਲਟੀ ਆ।
ਜਿੱਦਾਂ ਵੀ ਤਸੱਲੀ ਕਰਕੇ ਖੜੀ।
ਦੇਖੋ ਜੀ, ਆ ਜੀ,
ਠੀਕ ਹੈ ਭਾਜੀ।
ਓਕੇ, ਠੀਕ ਹੈ। ਚਵਾਈ ਜਿਹੜੀ ਆ ਦੋਸਤੋ ਕਾਫੀ ਸੋਹਣੀ ਇਸ ਮੱਝ ਦੇ ਥੱਲੇ ਲੱਗੀ ਆ।
ਇਹਦੇ ਥੱਲੇ ਭਾਜੀ ਬੱਚਾ ਲਾ ਦਈਏ।
ਲਾ ਦਿਓ ਜੀ, ਲਾ ਦਿਓ। ਰੇਟ ਪੁੱਛ ਲੈਂਦੇ। ਅੱਛਾ, ਮੁੱਲ ਕਿੰਨਾ ਕਰਦੇ ਆ ਜੀ ਇਹਦਾ?
ਮੁੱਲ ਦਾ ਭਾਜੀ ਭਾਵੇਂ ਪੈਂਹਠ ਕਰਾ ਲਓ, ਭਾਵੇਂ ਸੱਤਰ ਕਰਾ ਲਓ, ਬਾਹਠ ਹਜ਼ਾਰ ਰੁਪਏ ਦੀ ਝੋਟੀ ਦੇ ਦਾਂਗੇ।
ਹਾਂਜੀ, ਬਾਹਠ ਹਜ਼ਾਰ ਦੀ।
ਹਾਂਜੀ, ਉਹਦੇ ਵਿੱਚ ਕੋਈ ਮੌਕੇ ਤੇ ਕੋਈ ਥੋੜਾ ਬਾਦਾ ਜਿਹੜਾ ਵੀ ਤੁਹਾਨੂੰ ਦੱਸਿਆ ਪਹਿਲਾਂ ਵੀ, ਕੋਈ ਰੱਸਾ ਛੜਾਈ ਜਿਹੜਾ ਆਪਦੇ ਖੁਸ਼ੀ ਵੱਲੋਂ ਕੋਈ ਆ ਜਿੰਨਾ ਵੀ ਕਰ ਦਿਆਂਗੇ।
ਠੀਕ ਹੈ ਜੀ। ਹੂੰ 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 ਹਾਂ, ਸੱਠ ਹਜ਼ਾਰ ਚੋਂ ਕਿ ਬਾਹਠ ਚੋਂ?
ਹਾਂਜੀ, ਨਹੀਂ ਬਾਹਠ ਹਜ਼ਾਰ ਰੁਪਈਆ ਜੀ।
ਬਾਹਠ ਹਜ਼ਾਰ ਚੋਂ, ਠੀਕ ਹੈ ਜੀ।
ਹਾਂਜੀ, ਉਹਦਾ ਸੱਠ ਹਜ਼ਾਰ ਰੁਪਈਆ ਜੀ।
ਬਿਲਕੁਲ ਮੁੱਲ ਜਿਹੜੇ ਦੋਸਤੋ ਬਿਲਕੁਲ ਜੈਨੂਅਨ ਜਾਇਜ਼ ਰੇਟ ਆ, ਠੀਕ ਹੈ ਜੀ।
ਹਾਂਜੀ, ਨੌ ਕਿੱਲੋ ਨੌ ਕਿੱਲੋ ਦੁੱਧ ਪੱਕਾ ਜੀ ਥੱਲੇ।
ਬਿਲਕੁਲ ਬਿਲਕੁਲ।
ਸੱਤ ਵਜੇ ਸਵੇਰੇ ਚੋਈ ਆ ਤੇ ਹੁਣ ਤੁਸੀਂ ਟਾਈਮ ਵੇਖ ਲਓ ਕਿੰਨਾ ਹੋ ਗਿਆ ਜੀ ਹੁਣ।
ਹੂੰ ਬਿਲਕੁਲ। ਤੇ ਤੇ ਬੋਲ ਕੇ ਨੰਬਰ ਵੀਰ।
ਇਹ ਹਾਂਜੀ, ਨੰਬਰ ਭਾਜੀ ਹੈਗਾ ਅਠਾਨਵੇਂ ਪੰਜ ਸੌ ਉਣਾਹਠ ਜ਼ੀਰੋ ਉਣਹੱਤਰ ਉਣੰਜਾ ਜੀ।
ਹਾਂਜੀ। ਹੂੰ
ਪਿੰਡ ਰਾਜੋਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਜੀ।
ਹਾਂਜੀ। ਹੂੰ
ਰਾਜੋਕੇ ਬਾਰਡਰ ਤੇ ਪਿੰਡ ਆ ਜੀ ਇਹ।
ਬਿਲਕੁਲ।
ਹਾਂਜੀ।
ਸੋ ਦੋਸਤੋ ਇਹ ਸਨ ਮੇਰੇ ਨਾਲ ਬਾਈ ਸ਼ਮਸ਼ੇਰ ਸਿੰਘ। ਚਾਰ ਪਸ਼ੂ ਦਿਖਾ ਦਿਆ ਦੋਸਤੋ, ਚਾਰੇ ਜਿਹੜਾ ਵੀ ਪਸੰਦ ਆਉਂਦਾ ਪਸ਼ੂ ਤੁਸੀਂ ਉਹ ਤਸੱਲੀ ਕਰ ਸਕਦੇ ਹੋ ਪਿੰਡ ਵਿਜ਼ਿਟ ਕਰਕੇ, ਘਰੇ ਪਹੁੰਚ ਕਰਕੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।